ਜਿਹੜੇ ਪੰਦਰਾਂ ਇੱਕ ਪੰਦਰਾਂ ਦਾ ਲੈਟਰ ਜਿਨ੍ਹਾਂ ਤੇ ਲਾਗੂ ਹੁੰਦਾ, ਜਿਹੜੇ ਉਸ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਤੇ ਅਲੱਗ ਫਾਰਮੂਲਾ। ਹੋਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਉਸ ਤੇ ਬਾਅਦ ਜਿਹੜੇ ਭਰਤੀ ਹੋਣਗੇ, ਉਹਨਾਂ ਤੇ ਅਲੱਗ ਫਾਰਮੂਲਾ। ਉਹ ਇਹ ਭੁੱਲ ਗਏ ਕਿ ਸੁਪਰੀਮ ਕੋਰਟ ਦੇ ਕਈ ਤਰ੍ਹਾਂ ਦੇ ਫੈਸਲੇ ਹੋ ਚੁੱਕੇ ਨੇ, ਅਸੀਂ ਵੰਡੀਆਂ ਨਹੀਂ ਪਾ ਸਕਦੇ। Pensioners employees are one class, they can't be divided into different categories. ਇਸ ਕਰਕੇ ਮੈਂ ਤੇ ਸਮਝਦਾ ਕਿ ਸੀਐਮ ਤੇ ਸਿਰਫ ਅਨਪੜ੍ਹ ਹੈ ਉਹ, ਬਾਕੀ ਤੇ ਇਹਨਾਂ ਕੋਲ ਪੜ੍ਹੇ ਲਿਖੇ ਸਟਾਫ ਹੈਗਾ। ਫਾਈਨਾਂਸ ਮਿਨਿਸਟਰ ਐਲਐਲਬੀ, ਵਿੱਤ ਮੰਤਰੀ, ਇੰਨੇ ਆਈਏਐਸ ਅਫਸਰ ਇਹਨਾਂ ਕੋਲ ਭਰਤੀ ਨੇ ਸੀਐਮ ਸਟਾਫ ਦੇ ਵਿੱਚ, ਫਾਈਨਾਂਸ ਡਿਪਾਰਟਮੈਂਟ ਵਿੱਚ ਇੰਨੇ ਪੜ੍ਹੇ ਲਿਖੇ ਬੰਦੇ ਨੇ, ਕੀ ਇਹ ਉਹਨਾਂ ਕੋਲੋਂ ਕੋਈ ਸਲਾਹ ਨਹੀਂ ਲੈਂਦੇ? ਜੇਕਰ ਉਹ ਤੁਸੀਂ ਤੇ ਸਾਡੇ ਕੋਲੋਂ ਕੈਮਿਊਟੇਸ਼ਨ ਦੇ ਵਿੱਚ ਪੰਦਰਾਂ ਸਾਲ ਦੀ ਰਿਕਵਰੀ ਕਰ ਰਹੇ ਹੋ ਔਰ ਅਠਾਰਾਂ ਪੁਆਇੰਟ ਤਿਹੱਤਰ ਪਰਸੈਂਟ ਸਾਡੇ ਤੋਂ ਵਿਆਜ ਲੈ ਰਹੇ ਹੋ, ਤੇ ਤੁਹਾਨੂੰ ਇਹ ਨਹੀਂ ਅਕਲ ਆਈ ਕਿ ਅਸੀਂ ਜੇ ਬਿਆਲੀ ਕਿਸ਼ਤਾਂ 'ਚ ਅਸੀਂ ਏਰੀਅਰ ਦੇਵਾਂਗੇ ਤੇ ਅਸੀਂ ਵੀ ਉਹਨੂੰ ਵਿਆਜ ਸਮੇਤ ਦਈਏ? ਇਸ ਕਰਕੇ ਅਸੀਂ ਇਸ ਲੈਟਰ ਨੂੰ Punjab Government Pension Joint Fund ਵੱਲੋਂ ਇਹਨੂੰ ਚੈਲੰਜ ਕਰਾਂਗੇ ਕੋਰਟ ਦੇ ਵਿੱਚ, ਤੇ ਅਸੀਂ ਇਹ ਮੰਗ ਕਰਾਂਗੇ ਜਿਹੜਾ ਕਿ ਛੇ ਜੁਲਾਈ।